ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਦੋਸਤੋ, ਫੁੱਲ ਹੈਵੀ weight, ਵੱਡੇ ਕੱਦ ਦੀ ਸਾਹੀਵਾਲ ਤੇ ਦੇਸੀ ਨਸਲ ਦੀ ਕ੍ਰਾਸ ਵੈੜੀ ਆ। ਜਿਹੜਾ ਰੰਗ ਆ ਉਹ ਦੇਸੀ ਨਸਲ ਵਾਲਾ, ਹਰਿਆਣਾ ਬਰੀਡ ਵਾਲਾ, ਤਾਂ ਜਿਹੜਾ ਅੰਗ ਵੰਗ ਆ ਉਹ ਸਾਰੇ ਸਾਹੀਵਾਲ ਵਾਲੇ ਲੱਗੇ ਹੋਏ ਆ। ਤਾਂ ਜਿਹੜਾ ਵੈੜੀ ਦਾ ਰਿਕਾਰਡ ਆ ਉਹ 24 ਤੋਂ 25 ਲੀਟਰ ਦਾ ਰਿਕਾਰਡ ਆ। ਹਜੇ ਸੂਣ ਦੇ ਵਿੱਚ ਕਈ ਦਿਨ ਕੱਢਦੀ ਆ। ਤਾਂ ਥਣ ਗੁੱਲ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ, ਤਾਂ ਕੱਦ ਬਹੁਤ ਜ਼ਿਆਦਾ ਆ ਵੈੜੀ ਦਾ। ਜਦੋਂ ਤੁਸੀਂ ਕੋਲੋਂ ਦੇਖੋਗੇ ਉਦੋਂ ਤੁਹਾਨੂੰ ਪਤਾ ਲੱਗੂਗਾ। ਘਰੇ ਦੁੱਧ ਪੀਣ ਦੇ ਲਈ, ਘਰੇ ਰੱਖਣ ਦੇ ਲਈ ਬਹੁਤ ਬੈਸਟ ਆ। ਗਰਮੀ ਦੀ ਕੋਈ ਪਰਵਾਹ ਨਹੀਂ ਵੈੜੀ ਨੂੰ। ਤਾਂ ਫੈਟ ਆ ਜਿਹੜੀ, ਫੈਟ SNF ਬਹੁਤ ਜ਼ਿਆਦਾ ਵਧੀਆ ਰਹੂਗੀ। ਤਾਂ ਜੇ ਕੋਈ ਸੱਜਣ ਲੈਣਾ ਚਾਹੁੰਦਾ, ਥੱਲੇ ਦਿੱਤੇ ਨੰਬਰ ਦੇ ਉੱਤੇ ਰਿੰਗ ਮਾਰ ਲਿਓ।